ਹਟਦਾ ਨਹੀਂ ਮੁੰਡਾ, ਪਵਾ ਕੇ ਹਟੂਗੀ।
ਉਹ ਬਾਬਾ ਰਹਿਣ ਦੇ ਮੀਂਹ ਪੂਰੀ ਤੈਂ ਸ਼ਾਸਤਰ ਸਾਜਰੀ ਚੱਕ ਲੈ।
ਮੈਂ ਬੰਦੇ ਮਿਲ ਗਏ।
ਅੱਛਾ, ਵੱਢਣੇ ਕਿ ਉਹ ਗੰਨਾ ਵੱਢਣਾ?
ਗੰਨਾ ਵੱਢਣਾ, ਬੰਦੇ ਨਹੀਂ ਵੱਢਣੇ।
ਅੱਛਾ, ਮੈਂ ਕਿਹਾ ਕਹਿੰਦਾ ਬੰਦੇ ਮਿਲ ਗਏ।
ਨਾ ਬੰਦੇ ਮਿਲ ਗਏ।
ਛੱਡਦਾ ਨਹੀਂ ਹੋਣਾ ਜਿਹੜਾ ਰਹਿ ਗਿਆ।
ਹਾਂ,
ਆ ਕਿਆ ਬਣ ਗਿਆ?
ਇਹ ਧੁੰਦ ਦਾ।
ਹਾਂ।
ਹਾਂ, ਇਹ ਤਾਂ ਹੁਣ ਟਾਈਮ ਆ, ਆਹੀ ਆ ਦਸ ਦਿਨ, ਉਹਦੇ ਬਾਅਦ ਮੈਨੇ ਦੇਖਣਾ ਨਹੀਂ।
ਹੂੰ ਟਾਈਮ ਆ ਪਰ। ਹੂੰ
ਉਹਦੇ ਬਾਅਦ ਮੈਂ ਕ- ਪਿੰਡੇ ਫਕੀੜੀਆਂ ਜੀ ਲੜਨੀ ਆ।
ਮੈਂ ਤਾਂ- ਹਾਂ, ਸਾਜਰੇ ਨਿਕਲਿਆ ਕਹਿੰਦੀ।
ਹਾਂ, ਧੁੱਪਾਂ ਦੇਖ ਲਈ।
ਘੜੀ ਘੰਟੇ ਦੀ ਰਹਿ ਜਾਣੀ ਤੋਂ ਤੋਂ ਠੰਡ।
ਹਾਂ,
ਉਹ ਮੈਂ ਤਾਂ ਇਹ ਚ ਕੱਲ ਦਾ ਰੇਤ ਤਕਾਉਣਾ ਯਾਰ, ਇਹ ਚ ਸਾਲਾ ਪੈਰ ਖੜਦਾ।
ਇਹਦੇ ਚ ਪੈਣਾ ਨਹੀਂ, ਇਹਨੇ ਗੱਲ ਪਿਆ ਤਾਂ ਪੂਰਾ।
ਉਹ ਗ- ਗਿੱਲਾ ਪਤਾ ਪੂਰੀ ਕਿੱਥੇ ਆ? ਜਿੱਥੇ ਜਿੱਥੇ ਮਸ਼ੀਨ ਗੜੀ ਹੋਈ ਆ, ਉੱਥੇ ਉੱਥੇ ਗਿੱਲਾ, ਉੱਧਰ ਸੁੱਕਾ ਪਿਆ ਏ।
ਹੂੰ ਹਾਂ, ਅੱਛਾ, ਉਧਰ ਸੁੱਕਾ।
ਹਾਂ,
ਫਿਰ ਤਾਂ ਮਾਰਦੇ ਚੜਾ ਕੇ ਮੂਰੀਆਂ।
ਫਿਰ ਤਾਂ ਉਹ ਕਰਨਾ ਹੀ ਪੈਣਾ ਕੁਛ।
ਮਾਰੀ ਤਿੰਨ ਕੁ ਵਜੇ ਤੇ ਹੁਣ ਤਾਂ ਆਏ ਆ ਵੀ ਮੋਸ ਬਹੁਤ ਆ।
ਉਸੇ ਚਾਰ ਵਜੇ ਉਤਰਨੀ ਜਾ ਕੇ ਪੰਜ ਵਜੇ ਫੇਰ ਪੈਣੀ, ਘੰਟਾ ਹੁੰਦਾ ਉਹ।
ਹੂੰ, ਜਦੇ ਪਾਈ।
ਹੋਰ ਚੱਲੀ।
ਹੁਣ ਤਾਂ ਕੱਪੜੇ ਭਿਉਣੇ ਵਾਲਾ ਕੰਮ ਆ।
ਚੱਲ ਬਾਈ ਚੱਲੀ, ਇੱਧਰ ਵੀ ਦੇਖ ਆਈਏ।
ਹਾਂ, ਤਾਂ ਲਾਏ ਅੱਜ ਬੰਦੇ।
ਬੰਦੇ ਪਰਚੀ ਤਾਂ ਆ ਜਾਵੇ।
ਹੂੰ
ਪਰਚੀ ਦੂਆ ਗਰੁੱਪ ਚੱਲੇ ਤੇ ਪੂਰੀ ਪਤਾ ਲੱਗਣਾ ਕੁਛ।
ਦੂਆ ਗਰੁੱਪ।
ਦੂਏ ਗਰੁੱਪ ਦਾ ਇਹ ਕੁਛ ਉਰੇ ਨਹੀਂ ਹੈ।
ਅੱਛਾ।
ਹੂੰ ਦੂਸਰੇ ਗਰੁੱਪ ਕਾ ਦੂਸਰਾ ਗਰੁੱਪ ਚੱਲਦੀ ਸਾਰੇ ਆਏ ਨਹੀਂ ਇੱਕ।
ਅੱਛਾ।
ਹੂੰ ਫਿਰ ਇੱਕ ਐ ਚ ਆ, ਉਹ ਥੋੜੀ ਲੇਟ ਆ।
ਅੱਛਾ,
ਤਿੰਨ ਹਜ਼ਾਰ ਨੰਬਰ ਪਿੱਛੇ ਆ।
ਫਿਰ ਤਾਂ ਬਹੁਤ ਪਿੱਛੇ ਆ।
ਬਈ ਜਾਣੀ ਕਿ ਅਸੀਂ ਆਏ ਆ ਪੂਰੀ ਜੀ ਕੋ ਦਸ ਪਰਚੀਆਂ, ਅਸੀਂ ਉਹਨਾਂ ਦੇ ਨਾਲੇ ਵਿਹਲੇ ਹੋਣਾ।
ਹੂੰ
ਇਕੱਲੇ ਨਹੀਂ ਛੱਡਣੇ, ਇਕੱਲੇ ਨਹੀਂ ਛੱਡਣੇ ਹੈ ਵੀ ਆਏ ਆਏ ਆ।
ਹਾਂ, ਇਹ ਤਾਂ ਗੱਲ ਪੱਕੀ ਆ, ਚੱਲੇ ਨਹੀਂ ਸਕਦੇ।
ਆ ਕੱਲ ਵਿਛਾ ਗਿਆ ਇਹਨੂੰ, ਬਣਾ ਗਿਆ ਇਹਨੂੰ।
ਹੂੰ, ਪੱਤੀ ਹੈ।
ਹਾਂ, ਗਾਹਾਂ ਜਾ ਕੇ ਅੱਗ ਲਾ ਦੂੰਗਾ ਥੋੜੀ ਜੀ।
ਹੂੰ, ਆਹੋ ਆਹੋ।
ਆਈਏ ਪੂਰੀ ਬੰਦੇ।
ਇਹ ਪਤਾ ਨਹੀਂ ਕੌਣ ਆ।
अभी गन्ने बता जी।
ਤੂੰ ਵੀ ਗੰਨੇ ਵਾਲਾ, ਇਹ ਵੀ ਗੰਨੇ ਵਾਲਾ ਹੀ ਆ।
ਉਹ ਥੋੜੇ ਗੰਨੇ ਵਾਲਾ ਹੀ ਆ ਇਹ।
ਗੰਨੇ ਵਾਲਾ ਹੀ ਆ, ਗੰਨੇ ਵਾਲੇ ਬੋਲਿਆ ਬੋਲਿਆ।
ਧੁੰਦਾ ਵਿੱਚ ਵੱਜਣਾ ਦਾ।
ਹਾਂ, ਬੋਲਿਆ ਬੋਲਿਆ, ਗੰਨੇ ਵਾਲਾ ਹੀ ਆ।
ਲੈ ਅੱਜ ਪੈਰ ਖੜਨ ਲੱਗ ਗਿਆ, ਚੁਕਾਂ ਛਟੀਆਂ ਜੀ ਇਹਦੀਆਂ।
ਹਾਂ ਹਾਂ,
ਮੇਰੇ ਕੋਲ ਪੂਰੀ ਸਰੋਂ ਆ, ਮੈਂ ਕਹਿੰਦਾ ਕਿਆਰਾ ਲਾ ਦਵਾਂ ਯਾਰ ਉਹਦੇ ਨਾਲ ਉਧਰ।
ਸਰੋਂ ਹੁੰਦਾ ਨਹੀਂ ਯਾਰ ਇੰਨਾ।
ਉਹ ਹੁੰਦਾ ਨਹੀਂ ਪ੍ਰੋਜੈਕਟ।
ਇੰਨ- ਹਾਂ, ਇੰਨਾ ਹੁੰਦਾ ਨਹੀਂ ਹੈਗਾ।
ਜੱਗੇ ਨੇ ਲਾਇਆ ਤਾਂ।
ਹਾਂ,
ਚੱਲ ਦੇਖਦੇ ਆ ਤੱਪੜ
ਛੋਟੀ ਤਾਂ ਲੱਗ ਜਾਂਦੀ ਹੈ, ਜਿਹੜੀ ਬੜੀ ਹੋ ਜਾਏ ਬੜੀ ਨਹੀਂ ਹੁੰਦੀ।
ਬਈ। ਜੱਗਾ ਵੀ ਮੈਨੂੰ ਕਹਿੰਦਾ ਕਹਿੰਦਾ ਸੁੱਕ ਜਾਣੀ।
ਹੂੰ, ਬੜੀ ਹੈ ਨਾ, ਛੋਟੀ ਸਰੋਂ ਤਾਂ ਹੋ ਜਾਂਦੀ ਆ।
ਹਾਂ, ਦੇਖਦੇ ਆ ਬਾਈ ਬਾਕੀ।
ਇੱਕ ਫਿਰ ਆਇਆ ਰੇ ਰੂ ਬਹੁਤ ਮੰਗਦੀ ਐ, ਡਾਇਆ ਡੂਆ ਯੂਰੀਆ, ਤਾਂ ਜਾ ਕੇ ਕਿਤੇ ਹੁੰਦੀ ਆ ਇਹ।
ਹਾਂ, ਖਰਾਕ ਖਰਾਕ ਬਹੁਤ ਮੰਗਦੀ ਜਿਹੜੀ ਇੱਕਣਾ ਲੱਗਦੀ ਆ।
ਹਾਂ, ਜਿਹੜੀ ਇੱਕ ਜਿਹੜੀ ਦੂਏ ਤਰ੍ਹਾਂ ਉਹ ਆਪਣਾ ਟਮਾਟਰ ਚੱਲੀ ਜਾਂਦਾ, ਹੋ ਜਾਂਦੀ ਆ ਉਹ।
ਹੂੰ ਜੇ ਆ ਪੰਜਾਹ ਕੁਇੰਟਲ ਗੰਨਾ ਪੂਰੀ ਵੱਢ ਹੋ ਗਿਆ ਆ, ਸੱਠ ਕੁਇੰਟਲ ਦਾ ਖੜਾ, ਸੱਠ ਸੱਤਰ।
ਹਾਂ, ਆਹ ਹਾਂ ਹੈਗਾ।
ਹਾਂ, ਗੰਨਾ ਛਿੱਲ ਦੋ ਯਾਰ, ਗੰਨਾ ਛਿੱਲ ਹੈ।
हाँ जी, छील देना जी, छील देना।
ਆ ਛਿੱਲਣਾ ਹੈ।
आओ कोई नहीं, कर देना जी।
ਪਰਚੀ ਲੋਡ ਕਰ ਦੂੰਗੇ, ਪਰਚੀ ਲੋਡ ਮਿਲ ਕਾ।
हाँ, आओ देखते हो पूछे, जैसा होगा वैसा कर लेंगे।
ਲੰਬੜਦਾਰ ਦੱਸ ਤੂੰ ਕਿਹੜਾ ਏ?
हाँ जी।
ਲੰਬੜਦਾਰ ਦੱਸ ਕਿਹੜਾ ਏ?
जिम्मेदार तो लाल देव है जी।
ਲਾਲ ਦੇਵ।
हाँ जी।
ਪੂਰੀ ਦੇਖੀ ਕਿਹੜਾ ਲਾਲ?
ਲਾਲਟੈਨ
ਲਾਲਟਨ ਨਹੀਂ, ਲਾਲ ਦੇਵ ਹੈ ਇਹਨਾਂ ਦਾ।
ਉਹੀ ਆ।
हाँ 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 जी, हाँ जी।
ਉਹੀ ਆ ਬਾਈ ਲਾਲ ਦੇਵ, ਲਾਲਟਨ ਆ ਉਹਦਾ ਨਾਂ।
हाँ जी।
ਹਾਂ, ਇਹ ਲਾਲ ਦੇਵ ਕਹਿੰਦੇ ਆਪਾਂ, ਲਾਲਟੈਨ ਕਹਿੰਦੇ ਆ।
ਸਪੈਦਾ
ਇਹ ਸਾਰ ਨਾਲ ਬੇਕਾਰ ਲੱਕੜੀ ਦਾ ਕੋਈ ਭਰੋਸਾ ਨਹੀਂ। ਇੱਕ ਤਾਂ ਪੈਂਦੀ ਬਿਜਲੀ ਇਹਦੇ ਪਰ ਹੈ, ਇਹ ਕਿ ਊਂ ਟੁੱਟ ਕੇ ਬਾਈ ਪਤਾ ਨਹੀਂ ਕਦ ਕਰ ਜਾਣਾ ਇਹਨੇ।
ਇਹ ਮੋਟਰ 'ਤੇ ਪਈ ਦੀ ਬਾਈ ਬਿਜਲੀ, ਪਾੜ ਕੇ ਸੜਤੀ ਬਾਈ ਮੋਟਰ ਇਹ ਸਫੈਦੇ ਕਰਕੇ ਉਹ ਪੈ ਗਈ ਦੇਖ ਲੈ।
ਇੱਥੇ ਪਈ ਦੀ ਆ ਸਫੈਦੇ ਕਰਕੇ ਪਈ ਆ। ਦੇਖ ਸਫੈਦੇ ਕਰਕੇ ਬਿਜਲੀ। ਉਹ ਬੱਬੀ ਰਾਂ ਦੇ ਉੱਥੇ ਕਿੰਨੇ ਬੂਟੇ ਤੇ ਸਾਰੇ ਫੂਕੇ ਸਫੈਦੇ ਵਾਲੇ।
ਹੂੰ, ਸਫੈਦਾ ਕਰਦਾ ਕੰਮ ਕਹਿੰਦੇ ਬਾਈ, ਕਹਿੰਦੇ ਆਹ ਯਾਰ ਲੈਂਟਰ ਲੂੰਟਰ ਜਿਹਾ ਖਾਸਾ ਭੰਤਾ ਤਾ ਆ, ਫੀਡਿੰਗ ਫਾਟਿੰਗ ਵਾਲੀ ਤਾਰਾਂ ਜਿਹੀਆਂ ਸਾਰੀਆਂ ਜਾਲਤੀ ਦੀਆਂ।
ਫੀਟਿੰਗ ਵਾਲੇ ਸਾਰੇ ਅੰਦਰ ਸਟਾਰਟਰ ਸਟੂਟਰ ਸਾਰਾ ਕੁਝ ਫੂਕਤਾ ਤਾ।
ਬਿਜਲੀ ਆ ਭਾਈ।
ਹਾਂ, ਉਹ ਉੱਥੇ ਪਈ ਦੀ ਦੇ।
ਇੱਕ ਹੋਰ ਤਾਂ ਉਰੇ ਕਿੱਥੇ ਤਾਂ ਉਹ ਦੇ ਆਹ ਤਾਂ ਉਰੇ
ਹਾਂ, ਉਹ ਸਫੈਦਾ ਤਾ ਉਹਦੇ ਪਈ ਦੀ, ਉਹਦੇ ਵੱਜ ਕੇ ਉਹਨੂੰ ਪਾੜ ਕੇ ਫਿਰ ਇਹਦੇ ਵਿੱਚ ਬੜੀ ਕੋਠੇ ਵਿੱਚ
ਇਹਦੇ ਪੇ ਪਈ ਦੀ ਤਾਂ ਵੜਾਇਆ ਫਿਰ ਨਾ ਦੇ ਇੱਧਰ ਆ ਦੇ ਨਾ, ਉਹ ਤਾਂ ਹੀ ਹੋਇਆ ਪਿਆ ਆਹ।
ਆ। ਤਾਂ ਹੀ ਮੈਂ ਜੰਗਲਾ ਟੁੱਟਿਆ ਵਾ ਆ, ਜੰਗਲਾ ਤਾਂ ਹੀ ਟੁੱਟਿਆ ਤਾਂ।
ਹੂੰ, ਫੀਡਿੰਗ ਵਾਲੀ ਬਾਈ ਤਾਰ ਪਾਈ ਹੋਈ ਦੀ ਵਿੱਚ ਨੂੰ ਉਹਨਾਂ ਨੇ ਕੱਢ ਕੇ ਬਾਹਰ ਛੱਡਤੀ ਬਿਜਲੀ।
ਹਾਂ, ਦੇਖ ਲੈ, ਬਿਜਲੀ ਵਾਲੇ ਤਾਂ ਨਹੀਂ ਕੱਢ ਹੁੰਦੀ, ਉਹਨੇ ਕੱਢਤੀ ਮਿੰਟ 'ਚ।
ਹਾਂ, ਮਿੰਟ ਲਾਇਆ ਉਹਨੇ ਤਾਂ, ਸਕਿੰਟ ਲਾ ਲਾਇਆ ਇਹਨੂੰ ਵੱਢਣ।
ਹਾਂ, ਦੇਖ ਲੈ। ਆ ਜਾਓ।
ਧੁੰਦ ਵਾਲਾ ਹਾਲ ਬਈ ਅੱਜ ਅੱਜ ਉਹੀ ਆ, ਕਿਹੜਾ ਹੀ ਆ। ਚਲੋ ਦੇਖਦੇ ਆ ਬਾਈ ਦਿਨ ਜੇ ਚੜੇ ਕੋਈ ਕੰਮ। ਸਰੋਂ ਰਹਿੰਦੀ ਆ ਬਾਈ ਥੋੜੀ ਲਾਉਣੇ ਨੂੰ, ਉਹ ਲਾਉਂਗੇ ਪਹਿਲਾਂ, ਉਸ ਤੋਂ ਬਾਅਦ ਦੇਖਾਂਗੇ ਕਣਕ ਚ ਰੇ ਬਾਈ। ਕਣਕ ਦੇ ਨਾਲ ਨਾਲ ਜਵੀ ਚ ਰੇ, ਫਿਰ ਛਾਂਗਣੇ ਬੂਟੇ ਛਾਂਗੇ ਹੋਏ ਆ, ਚੁਗਣੇ ਆ। ਚੱਲ ਵੜ ਦੋਗਾ ਸਾਰੇ। ਲੋ ਬਾਈ ਆਹ ਲਾਈ ਆ ਕੱਲ, ਬਾਕੀ ਦੇਖਦੇ ਆ ਕਾਮਯਾਬ ਹੋਣੀ ਤਾਂ ਚਾਹੀਦੀ ਆ। ਆਹ ਸਾਰੇ ਇੱਥੇ ਗੈਪ ਤਾਂ ਬਾਈ ਆ, ਸਾਰੀ ਜੰਮੀ ਹੋਈ ਨਹੀਂ ਤੀ, ਉਹ ਰਹਿ ਗਈ ਬਾਕੀ ਇੱਕ। ਕੈਮਰੇ ਪਤਾ ਹੋ ਰਹਿ ਗਈ ਬਾਈ ਥੋੜੀ ਜੀ, ਉਹ ਲਾਉਨੇ ਆ ਫਿਰ। ਇੱਕ ਆ ਇੰਨੀ ਕੁ ਰਹਿ ਗਈ ਆਹ। ਬਾਕੀ ਕੱਲ ਹੋ ਗਿਆ ਤਾਂ ਬਾਈ ਕੱਖਾਂ ਦਾ ਟਾਈਮ, ਦੋ ਵੱਜ ਗਏ ਤੇ ਛੱਡਤਾ ਤਾਂ ਆਪਾਂ ਨੇ ਕੰਮ। ਦਿਨ ਤਾਂ ਅੱਜ ਵੀ ਨਹੀਂ ਚੜਿਆ, ਬਾਰਾਂ ਵੱਜ ਗਏ। ਉਹ ਚੋਂ ਲੱਕ ਕੱਢੀ ਹੁਣ ਥੋੜੀ ਹੋਰ ਆਹ ਲਾ ਦਈਏ ਵਿੱਚ ਜਿਹੜਾ ਰਹਿ ਗਿਆ ਥੋੜਾ ਜਿਹਾ। ਲੋ ਬਾਈ ਸਰੋਂ ਲਾਤੀ ਤੇ ਆਏ ਗੇੜਾ ਮਾਰਨ ਅੱਜ ਰੌਤਾਂ ਰੌਤਾਂ ਪਲਾਟ 'ਚ ਆਏ ਆ। ਉਹ ਕਿਆ ਹੋ ਗਿਆ ਉਹਨਾਂ ਨੂੰ, ਇੱਧਰ ਮਿਲੋ। ਹਾਂਜੀ, ਵਿਅਸਤ ਬੰਦੇ ਆ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਵਿਅਸਤ ਨਹੀਂ ਹੈਗੇ।
ਹਾਂ,
ਇੰਨਾ ਕੁ ਤਾਂ ਹੁਣ ਕਰਨਾ ਹੀ ਪੈਣਾ, ਹੁਣ ਕਈ ਦਿਨ ਦੇ ਵਿਹਲੇ ਹੀ ਫਿਰਦੇ ਅਸੀਂ।
ਠੀਕ ਆ।
ਸਮਝਿਆ ਇਹਦਾ
ਇਹ ਆਇਆ ਮਸਰ ਘਰ ਚੈੱਕ ਬਾਈ। ਇਹ ਆ ਬਾਈ ਅੱਠ ਸੌ ਛੱਬੀ।
ਠੀਕ ਹੈ।
ਹੂੰ ਆ ਸੁੱਕਿਆ ਪਿਆ ਕਿਆ ਇਹ?
ਇਹ ਵਿੱਚ ਕਣਕ ਨੂੰ ਆਹ ਕਿਆ ਹੋਇਆ ਵਾ
ਦੇਖ ਤਾਂ।
ਇਹ ਪਹਿਲਾਂ ਪਹਿਲਾਂ ਹੀ ਹੋਈ ਵੀ ਹੈ।
ਮੈਂ ਤਾਂ ਬਹੁਤ ਟਾਈਮ ਡੈਡੀ ਆਉਂਦਾ, ਮੈਂ ਤਾਂ ਬਹੁਤ ਟਾਈਮ ਬਾਅਦ ਆਇਆ ਉਰੇ।
ਜਾਨ ਜੀ ਨਹੀਂ ਇਹਦੀ ਹੈਗੀ ਆ, ਖਤਮ ਹੀ ਹੋਈ ਲੈ ਹੈ ਕਣਕ ਨਹੀਂ ਕੋਈ
ਹੂੰ ਪੈਰ ਪੂਰ ਰੱਖੋ ਹੋਏ ਪਾਉਣਾ
ਪੈਰ ਵਾਲਾ ਕਹਿੰਦੇ।
ਫੇਰ ਕਿਤੇ ਉੱਠਣਾ ਦਿੰਦਾ ਪਾਣੀ।
ਹੂੰ
ਇਹ ਬਾਈ ਤੁਹਾਨੂੰ ਯਾਦ ਕਰਾ ਦਈਏ, ਇਹ ਉਹ ਜੀਰੀ ਆ ਨਾ, ਸੌਰੀ ਕਣਕ ਆ, ਵਿੱਚੇ ਸਾਰਾ ਕੁਝ ਕਰਿਆ ਤਾ ਆਪਾਂ ਨੇ, ਸਾਰਾ ਕੁਝ ਵਿੱਚੇ ਦਾ, ਤਾਂ ਕਰਕੇ ਉੱਚੀ ਨੀਵੀਂ ਜੀ ਆ ਇਹ।
ਜਿਹਦੇ ਵਿੱਚ ਸਾਰਾ ਕੁਝ ਨਾ ਬਸ।
ਜਿੱਥੇ ਹੈਗੀ ਆ ਉੱਥੇ ਤਾਂ ਐਂ ਪੱਟੀ ਪਈ ਆ।
ਹਾਂ,
ਆਦੇ ਜਿਕਣਾ ਸਿੱਧੀ ਆ ਨਾ,
ਸਿੱਧੀ ਦਾ ਤਾਂ ਬਹੁਤ ਹੋਇਆ
ਐਂ ਤੱਗੀਆਂ ਹੀ ਆ ਬਸ ਕਿਤੇ ਕਿਤੇ।
ਇਹਦੇ ਚ ਨਾ ਜਿਹੜਾ ਆ ਜਿਹੜਾ ਆਪਾਂ ਕਹਿੰਦੇ ਵੀ ਚੂਹਾ ਪੈਦਾ ਹੁੰਦਾ ਆ, ਨਿਸ਼ਾਨੀ ਆ ਚੂਹਾ ਪੈਦਾ ਹੁੰਦਾ ਇਹ ਪਰਾਲੀ ਦੇ, ਇਹ ਫੋਲ ਰਹਿ ਜਾਂਦੀ ਹੈ।
ਹੂੰ ਆਹ ਦੇ ਬਾਈ, ਆਹ ਨੁਕਸਾਨ ਆ ਬਾਈ ਇਹ ਚੂਹੀਆਂ ਦਾ ਸਾਰਾ ਨਾ।
ਆਪੇ ਚੂਹਿਆ ਇੱਥੇ ਤੇ ਵਾਧਾ ਹੋਣਾ ਹੁਣ ਹੌਲੀ ਹੌਲੀ।
ਇਹ ਹੁਣ ਤੂੰ ਤੂੰ ਹਿਸਾਬ ਲਾ ਲਾ ਵੀ ਮੈਂ ਵੀ ਪੱਚੀ ਤਰੀਕ ਦਾ ਪਾਣੀ ਲਾਇਆ, ਪੱਚੀ ਤੇ ਪੱਚੀ ਦਾ ਨਹੀਂ, ਹਾਂ ਪੱਚੀ ਦਾ, ਪੱਚੀ ਦਾ ਪੱਚੀ ਮਹੀਨਾ, ਪੈਂਤੀ ਚਾਲੀ ਦਿਨ ਹੋ ਚੱਲੇ ਪਾਣੀ ਨੂੰ।
ਆਹ ਮੀਂਹ ਪੈ ਲਿਆ ਨਾ ਵਿੱਚ, ਮੀਂਹ ਹੁਣ ਪਾਣੀ ਜੇ ਵੱਧ ਹੋ ਲਿਆ, ਉਹ ਪਤਾ ਨਹੀਂ ਲੱਗਿਆ ਆਪਾਂ ਨੂੰ, ਹੌਲੀ ਹੌਲੀ ਪਈ ਗਿਆ, ਰਿਸ ਗਿਆ।
ਹੂੰ
ਸਾਰੀ ਰਾਤ ਮੀਂਹ ਪਈ ਗਿਆ, ਸਾਰਾ ਦਿਨ ਪਈ ਗਿਆ।
ਨਹੀਂ ਮਾਸੜ, ਮੈਂ ਗੱਲ ਪਤਾ ਕਿਆ ਕਰਦਾ ਬਈ, ਇਹ ਮੀਂਹ ਮੀਂਹ ਨਾਲ ਨਹੀਂ ਇਹ ਮਰਦੇ, ਇਹ ਪਾਣੀ ਲੱਗੇ ਤੇ ਮਰਦੇ।
ਹਾਂ, ਪਾਣੀ ਲੱਗੇ ਤੇ ਮਰਦੇ ਆ। ਹੁਣ ਮੇਰੇ ਬਰਸੀਨ ਚ ਤੈਨੂੰ ਮੈਂ ਦਿਖਾਇਆ, ਮੈਂ ਕੱਲ੍ਹ ਹੀ ਵੀਡੀਓ ਦਿਖਾਇਆ, ਐਡੀਆਂ ਖੱਡਾਂ ਪੱਟੀਆਂ ਹੋਈਆਂ।
ਹੂੰ ਹਾਂ
ਉਹ ਖੱਡ ਦਾ ਇਹਦਾ ਤਾਂ ਮੂੰਹ ਤਾਂ ਹੈਗਾ ਵੀ ਪਾਣੀ ਪਾ ਕੇ ਮਾਰਦੀਆਂ ਸੀ, ਉਹਦਾ ਤਾਂ ਕੁਛ ਵੀ ਨਹੀਂ, ਸਿਰ ਨਾ ਮੂੰਹ ਲੱਜਦਾ ਨਹੀਂ ਹੈਗਾ ਖੱਡੂ ਜਾਂ ਚੂਹਾ।
ਹਾਂ ਹਾਂ
ਉਹਦੇ ਲਈ ਕਿੰਨਾ ਪਾਣੀ ਪਹਿਲੇ ਖੜ ਰਿਹਾ ਬਰਸੀਨ, ਮੈਂ ਦੋ ਦਿਨ ਵੜਦਾ ਰਿਹਾ ਪਾਣੀ ਵਿੱਚ, ਚੂਹਾ ਫੇਰ ਨਹੀਂ ਮਰਿਆ, ਹਲੇ ਫੇਰ ਮਿੱਟੀ ਵੜਦਾ।
ਖੱਡ। ਹੂੰ ਹੂੰ
ਵੇਖਣਾ ਆਹ ਦੇਖਣਾ ਕਿੰਨੀਆਂ ਹਾਂ ਲੈ ਉਹ ਪੋਲਾ ਕਰਿਆ ਪਿਆ ਇਹਦੇ ਇਹਦਾ।
ਕਰੋ ਚੈੱਕ ਬਾਈ, ਇਹਦੇ ਪਰ ਆਪਾਂ ਨੇ ਸਪਰੇਅ ਵੀ ਕਰੀ ਹੋਈ ਆ। ਆ ਆ ਚੀਜ਼ ਦਾ ਬਸ ਇੱਕ ਨੁਕਸਾਨ ਆ ਹਨਾ, ਬਾਕੀ ਜਮਣੀ ਇੱਕ ਨੰਬਰ ਆ।
ਹਾਂ, ਅੱਛਾ, ਐਤਕੀ ਆਪਣੇ ਇੱਧਰ ਥੋੜ੍ਹਾ ਜਿਹਾ ਘੱਟ ਹੋਇਆ, ਨਹੀਂ ਕਈ ਪਾਸੇ ਦਾ ਦਿਖਾਇਆ ਬਾਹੀ ਆ ਲੋਕਾਂ ਨੇ ਸੁਪਰ ਸੀਡਰ ਵਾਲੀ ਵੀ।
ਹਾਂ ਆ ਬਾਈ ਵਿੱਚੇ ਆ ਸਾਰਾ ਕੁਛ।
ਹਾਂ,
ਤਿਹੱਤਰ ਜ਼ੀਰੋ ਇੱਕ ਹਾਈਬ੍ਰਿਡ ਬੀਜ ਤਾ, ਉਹਦਾ ਕੱਦ ਮੈਂ ਕਹਿੰਦਾ ਮਾੜਾ ਇੰਨਾ ਨਾ ਹੋਣਾ ਏ, ਤਿੰਨ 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 ਚਾਰ ਤਿੰਨ ਤਿੰਨ ਫੁੱਟ ਦੀ ਹੋਣੀ ਆ, ਸਾਢੇ ਤਿੰਨ ਤਿੰਨ ਫੁੱਟ ਦੀ।
ਉਹਦਾ ਬਹੁਤ ਉਹਦਾ। ਹਾਂ, ਇਹ ਤਾਂ ਹੁਣ ਉਹ ਦੇਖ ਲਾ, ਉਹ ਵੀ ਕਣਕ ਵਧੀਆ ਖੜੀ ਆ, ਜਿਹਦੇ ਕਿੰਨੀ ਬਿਮਾਰੀ ਵਗੇ ਨਾਲੇ ਲੇਟ ਦਾ ਕਿਹੜਾ ਚੌਦਾਂ ਕੁਛ ਦਾ ਚਾਰ ਹਜ਼ਾਰ ਪਤਾ ਨਹੀਂ।
ਲੇਟ ਆ ਚਾਰ ਹਜ਼ਾਰ ਇੱਕ ਪਤਾ ਨਹੀਂ ਕਿਹੜਾ ਉਹ ਉਹਨੂੰ ਚੱਕੀ ਆ ਗੁੱਜਰਾਂ ਨੇ ਪਰਾਲੀ, ਉਹ ਸਾਫ਼ ਕਰਕੇ ਬੀਜੀ ਨੇ।
ਹਾਂ ਹਾਂ, ਅੱਛਾ,
ਐ 'ਚ ਤਾਂ ਬਾਈ ਤੁਸੀਂ ਦੇਖਿਆ ਹੋਊਗਾ ਕਿਤੇ ਕਿਤੇ ਜੱਗੇ ਨੇ ਚੱਕਿਆ ਸੁਪਰ ਸੀਡਰ।
ਜਿਹੜਾ ਹੋਰ ਹੈ ਵੀ ਇਹਦੇ ਵਿੱਚ ਸਾਰਿਆਂ ਨਾਲ ਤਾਂ ਵਧੀਆ ਇਹ ਹੋਇਆ ਵੀ ਜਿਹੜਾ ਕੱਖ ਨਹੀਂ ਹੈਗਾ ਹੁਣ, ਦਵਾਈ ਦਾ ਰਿਜ਼ਲਟ ਹੈ।
ਸਭ ਤੋਂ ਵਧੀਆ ਗੱਲ ਬਾਈ ਅਵਕੀਰਾ ਦਾ ਧੰਨਵਾਦ
ਹਾਂ, ਇਹਨੇ ਬਚਾਏ ਵੇ ਆ।
ਬਚਾਏ ਹੋਏ ਆ। ਦੇਖੋ ਸਿਆੜ ਆ ਬਸ, ਕਣਕ ਆ ਜੋ ਹੈ
ਉਹ ਖੇਤ ਦੇ ਵਿੱਚ ਦੇਖੀ ਕਿੰਨਾ ਕੱਖ ਖੜਾ ਉੱਪਰ।
ਉਹ ਉਹ ਚ ਕਰੀ ਨਹੀਂ ਉਹਨੇ, ਲੇਟ ਲੂਟ ਜਾ ਹੋ ਗਿਆ।
ਮੈਂ ਦੱਸਿਆ ਵੀ ਜਿਹੜੇ ਤੇ ਨਹੀਂ ਹੋਈ ਵੀ ਹੈਗੀ ਉੱਥੇ ਹੈਗਾ।
ਅੱਛਾ, ਜਿਹੜਾ ਬਾਅਦ ਚ ਕਰੀ ਸਪਰੇ ਉਹ ਕਣਕ ਪਰ ਅਸਰ ਹੋਇਆ ਵਾ।
ਮਸਲ ਬਾਈ ਇਹ ਸਰੋਂ ਨੂੰ ਨਹੀਂ ਕੁਛ ਕਹਿੰਦੀ।
ਹਾਂ
ਆਹ ਦੇਖ, ਇਹਦੇ ਵਿੱਚ ਵੀ ਜੰਮੀ ਹੋਈ ਆ ਹਨਾ ਇਹ।
ਹਾਂ, ਆ ਸਰੋਂ ਜੰਮੀ ਵੀ ਹੈ।
ਹਾਂ, ਮੈਂ ਵੀ ਕਰੀ ਹੋਈ ਆ।
ਹਾਂ, ਉਹ ਫਿਰ ਆਪਾਂ ਨੇ ਬੀਜ ਕੇ ਹੀ ਕਰਤੀ ਦੀ, ਉਹਦਾ ਤਜਰਬਾ ਦੇਖ ਲਿਆ ਆਪਾਂ ਨੇ।
ਲਓ ਜੀ ਇੱਕ ਹਾਂ ਤਜਰਬਾ ਆ ਵੀ ਦੇਖ ਲਓ, ਜੇ ਕਿਸੇ ਨੂੰ ਆਇਆ ਹੋਵੇ ਵੀ। ਆਹ ਦੇਖੋ ਵਿੱਚ ਜੰਮੀ ਖੜੀ ਆ, ਹੋਰ ਕੁਛ ਨਹੀਂ ਹੈ ਵਿੱਚ ਇਹਦੇ।
ਇੱਕ ਹੋਰ ਹੈ, ਜੇ ਆਪਾਂ ਕੱਲੀ ਵਕੀਰਾ ਕਰਦੇ ਨਾ, ਕੱਲੀ ਵਕੀਰਾ ਪਾ ਕੇ, ਉਹ ਨਾ ਫਿਰ ਆਹ ਚੀਜ਼ ਨਹੀਂ ਮਾਰਨੀ।
ਹੂੰ ਹਾਂ,
ਆ ਦੇ ਕਿਹੜੇ ਸਾਗ ਖੜੀ ਹੈ ਵਿੱਚ ਬੂਟੀ ਦੇਖ, ਪਾਲਕ ਔਰ ਸਿੰਜੀ ਜੀ ਖੜੀ ਹੈ ਇਹ।
ਆਹ ਇਹ ਕਿਆ ਏ? ਹਾਂ
ਜੇ ਆਪਾਂ ਇਹਦੇ ਵਿੱਚ ਨਾ ਪੀਲੀ ਜਿਹੀ ਦਵਾਈ ਸਟੈਂਪ ਪਾਉਂਦੇ ਆ, ਸਟੈਂਪ ਨਹੀਂ ਇਹ ਚੀਜ਼ ਨੂੰ ਜੰਮਣ ਦਿੰਦੀ ਇਹਨਾਂ।
ਹੂੰ
ਜੰਮੂਗੀ ਘੱਟ, ਜੰਮੂਗੀ ਬਹੁਤ, ਇਹ ਜੰਮੀ ਆ ਦੋ ਚਾਰ ਪਰਸੈਂਟ ਜੰਮੂਗੀ, ਬਾਕੀ ਖਤਮ ਕਰਦੀ ਆ।
ਇਹ ਪਤਾ
ਸਟੈਂਪ ਦਾ ਦੇਖਿਆ ਰਿਜ਼ਲਟ, ਉਹ ਮਾਰਦੀ ਇਹਨੂੰ।
ਹੂੰ ਨਾ ਬਹੁਤ ਆ, ਪਰ
ਹੁਣ ਇਹਦੇ ਟੂ ਫੋਰਟੀ ਹੋਊਗੀ, ਟੂ ਹਾਂ, ਟਾਈਮ ਹੁਣ ਦੂਈ ਤਾਂ ਕਰਨੀ ਪੈਣੀ, ਦੂਈ ਵੀ ਕਰਨੀ ਪੈਣੀ ਗੁੱਲੀ ਡੰਡੇ ਵਾਲੀ ਨੂੰ।
ਹੁਣ ਕਰ ਦਵੇ। ਹੂੰ ਆ ਦੇ ਵੇਖੋ ਬਾਈ, ਜਿੱਥੇ ਜਿੱਥੇ ਗੂਲੇ ਲੱਗ ਗਏ ਤੇ ਮਾਸੜ ਦਿਖਦੇ ਆ ਨਾ, ਉਹ ਦੇ ਉਹ ਗਾਹਾਂ ਵਾਲੀ ਲੈਣ ਇੱਕ, ਪਰ ਹੋਰ ਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ ਇਹਨੂੰ ਛੱਡ ਕੇ।
ਹਾਂ, ਇਹ ਵੀ ਭਰ ਜਾਣੀ ਹੈ।
ਭਰ ਜਾਣੀ।
ਇਹ ਹੁਣ ਮਾੜੀ ਲੱਗਦੀ ਹੈ, ਪਹਿਲਾਂ ਜੰਮੀ ਨਹੀਂ ਜਦ ਘੱਟ ਹੋ ਲੱਗਦੀ ਹੈ।
ਆ ਦਿਓ ਕਿਆ ਕਰੂਗਾ ਤੇ ਮਾਸੜ ਜਾਨਵਰ ਵਿੱਚ ਫਿਰਦਾ
ਜਾਨਵਰ ਤਾਂ ਬਾਈ ਹੈਗੇ ਆ, ਜਾਨਵਰ ਆਪਣੇ ਨੀਲ ਗਾਵਾਂ ਜਿਹਾ ਬਹੁਤ ਹੈ ਜਿਹੜੇ ਰੋਜ਼ ਦੇ ਆ।
ਹਨਾ। ਹੂੰ ਰੋਜ਼ ਜੇ।
ਉਹ ਤਾਂ ਸਾਡੇ ਵੀ ਸਰੋਂ ਤੋਂ ਲੰਘੇ ਵੇ, ਮੀਂਹ ਪੈਂਦੇ ਜ਼ਿਆਦਾ ਨਿਕਲਦੇ, ਇਹਨਾਂ ਨੂੰ ਆਦਤ ਆ।
ਹਾਂ,
ਇਹਨਾਂ ਨੇ ਦਿਨ ਛਿਪੇ ਉਧਰ ਉਧਰ ਗੰਨੇ ਚ ਨੂੰ ਭੱਜਣਾ ਹੀ ਹੈ।
ਇਹਨਾਂ ਨੇ ਆਹੋ
ਹੁਣ ਇੱਕ ਗੰਨਾ ਘੜ ਹੋਈ ਜਾਂਦਾ, ਫਿਰ ਤੈਨੂੰ ਪਤਾ ਵੀ ਹਾਂ ਟਿਕਾਣਾ ਹਿੱਲੀ ਜਾਂਦਾ ਜਦ।
ਇਹਨਾਂ ਦਾ ਟਿਕਾਣਾ ਹਿੱਲੀ ਜਾਂਦਾ।
ਹੁਣ ਇਹਨਾਂ ਤਾਂ ਇਹੀ ਚੀਜ਼ਾਂ ਲੋਕ ਲਾ ਕੇ ਰਹਿਣਾ।
ਹਾਂ ਬਿਲਕੁਲ।
ਆਹ ਤਾਂ ਯਾਰ ਕੱਖ ਬਹੁਤ ਹੈ ਨਾ,
ਕਹਿੰਦਾ ਇਹਨੂੰ ਮੈਂ ਹੁਣੀ ਤਾਂ ਹਲਕੀ ਜਿਹੀ ਸਪਰੇਅ ਇਹਦੇ ਪਰ।
ਹਲਕੀ ਜਿਹੀ ਹੋਣੀ ਹੁਣ ਤਾਂ ਟੂ ਫੋਰਟੀ ਉਹੀ ਮਾਰ ਦਿੰਦੀ ਹੈ ਵੀ ਦੂਈ ਫੇਰ।
ਹਾਂ ਪਤਾ ਕਾਹਦੇ ਆ ਮਾਸੜ, ਇਹ ਚ ਚਰੀ ਉਹ ਕੱਖੇ ਬੀਜਦਾ ਤਾ ਉਰੇ।
ਹੂੰ
ਇਹ ਤਾਂ ਹੁਣ ਅਸੀਂ ਐਤਕੀ ਲੱਗੇ ਆ ਲਾਉਣੇ, ਦੋ ਸਾਲ ਹੋ ਗਏ ਤਾਂ ਚਵੀ ਚੁਵੀ ਬੀਜਦਾ ਤਾ। ਇਹ ਤਾਂ ਐਤਕੀ ਪਾਣੀ ਦਾ ਪ੍ਰਬੰਧ ਹੋਇਆ ਤਾਂ ਲੱਗੇ ਆਪਣਾ, ਮਤਲਬ ਗੇਤਾ ਕੰਮ ਚੱਲਿਆ।
ਆ ਵੀ ਤੇਰੇ ਚੱਕ ਦਾ ਸ਼ੌਰਾ ਜਿਹਾ ਹੈ।
ਸੌਰਾ ਚੱਕ ਹੋ ਗਿਆ ਬਾਈ। ਆਹ
ਬੀਜੇ ਤਾਂ ਨਹੀਂ ਕੁਛ ਨੇ, ਕਣਕ ਬੀਜਤੀ ਪਹਿਲਾਂ।
ਕਣਕ ਪਹਿਲਾਂ ਬੀਜੀ ਹੋਈ ਸੀ ਬੂਟਿਆਂ ਦੇ।
ਅੱਛਾ ਅੱਛਾ, ਮੈਂ ਕਹਿੰਦਾ ਵੱਢ ਕੇ ਪਾ ਵੀ ਲਈ ਡੰਗਰਾਂ ਨੂੰ।
ਨਹੀਂ ਨਹੀਂ ਕਣਕ ਹੋਈ ਓ ਨਹੀਂ।
ਆ ਵਿੱਚ ਲਾਏ ਵੱਢੇ ਵੇ ਕੱਖ ਜਾ,
ਆਹੋ ਆਹੋ ਭਾਈ ਬਾਹੂਗਾ ਬੀਜਣਾ ਹੋਊਗਾ, ਉਹਨਾਂ ਨੇ ਵੱਢ ਲਈ ਹੋਣੀ ਆ।
ਇਹਨਾਂ ਨੇ ਬੀਜਣਾ ਹੋਣਾ ਦੁਬਾਰੇ, ਫਿਰ ਵਢਾਤੀ ਹੋਣੀ ਕੱਖਾਂ ਵਾਲਿਆਂ ਨੂੰ ਵੀ ਵੱਢ ਲਓ, ਉਹਨਾਂ ਨੇ ਵਢਾਤੀ ਹੋਣੀ।
ਹੂੰ ਉਹ ਦੇਖਦੇ ਮੈਂ ਉੱਧਰ। ਇਹ ਆ ਬਾਈ ਪਰਾਲੀ ਵਾਲਾ ਸਿਸਟਮ, ਠੀਕ ਆ।
ਉਹ ਚਰੀ ਵਾਲੇ ਬੀਜਾ ਸਾਫ ਹੈ ਦੇਖ।
ਉਹ ਚਰੀ ਵਾਲੇ ਚ ਅਨਟੱਚ, ਠੀਕ ਆ, ਇੰਨੇ ਕੁ ਦਾ ਗਿਆ।
ਇਹ ਆ ਠੀਕ ਹੈ ਯਾਰ, ਜਿੱਦਾਂ ਪਰਾਲੀ ਜਿਕਣਾ ਕਿਤੇ ਗੂੜਾ ਲੱਗਦਾ ਰਿਹਾ ਉੱਥੇ ਥੋੜਾ ਜਿਹਾ ਰਹਿ ਜਾਂਦਾ।
ਆਹ ਦੇਖੋ ਇੱਥੇ ਜਿੱਥੇ ਗੂੜਾ ਅੜ ਗਿਆ ਕੰਮ ਆ ਬਾਈ, ਹੱਥੀ ਬੀਜੀ ਹੋਈ ਗਿਰ ਗਈ,
ਹਾਂ, ਇਹਦੇ ਹੱਥ ਦੇ ਬੀਜੀ ਹੋਈ ਗਿਰ ਨਹੀਂ ਉਹਦੇ ਦਾ। ਮੈਂ ਜਦੋਂ ਬੀਜੀ ਦਾ ਉਹਦੇ ਦੱਸਦਾ ਤਾ
ਜ਼ਿਆਦਾ ਬੀਜ ਪੈ ਗਿਆ।
ਵੀ ਬੀਜ ਜਿਹੜੇ ਹਿਸਾਬ ਨਾਲ ਪਾਇਆ ਵਾ
ਬਾਕੀ ਉਹ ਆ ਬਾਈ, ਮੁੱਕਦੀ ਗੱਲ ਆ ਵੀ ਰੂਹ ਖੁਸ਼ ਹੁੰਦੀ ਦੇਖ ਕੇ।
ਯਾਰ। ਹੁਣ ਰੂਹ ਤਾਂ ਹਲੇ ਗਾਹਾਂ ਗਾਹਾਂ ਖੁਸ਼ੇ ਹੋਣੀ ਆ। ਪਹਿਲਾਂ ਐ ਲੱਗੀ ਜਾਂਦਾ ਵੀ ਸਿੱਧੀ ਆ, ਜਦ ਹੁਣ ਉੱਪਰ ਬੱਲ ਜਿਹੜੀ ਸਿੱਧੀ ਆ ਉਹਦੇ ਬੱਲ ਵੀ ਨੀ ਮਾੜੀ ਨਿਕਲਣੀ।
ਹਾਂ ਹੋਰ
ਨੇ ਹੁਣ ਖੇਤ ਸੰਘਣਾ ਨਾ, ਉਹਦੇ ਖੇਤ ਦੇ ਆਲੇ ਦੁਆਲੇ ਵਾਲੀ ਬੱਲ ਦੇਖ ਕਹੀ ਤਕੜੀ ਹੁੰਦੀ ਹੈ।
ਤੁਹਾਨੂੰ ਬਾਈ ਦਿਖਾਉਂਗੇ ਐਕਸਪੈਰੀਮੈਂਟ ਇੱਥੇ, ਆਹੀ ਵੱਲ ਵੀ ਦਿਖਾਉਂਗੇ।
ਹਾਂ, ਇਹਦੀ ਬੱਲ ਡਰੇਟ ਡੁੱਬਲ ਜਾਣੀ ਹੈ, ਬਰੀਕ ਬਰੀਕ ਜਿਹੀ ਹੋ ਜਾਣੀ ਹੈ।
ਹੋਣੀ ਉਹ ਨਹੀਂ ਜੀਰਾ ਇੱਥੇ ਨਿਕਲਣਾ ਬਾਈ ਜੀਰਾ।
ਹਾਂ, ਨਹੀਂ, ਸਾਈਡ ਦੀ ਬੱਲ ਹੁੰਦੀ ਤਕੜੀ, ਗੱਬੇ ਸੰਘਣੀ ਕਰਕੇ ਬਰੀਕ ਰਹਿ ਜਾਂਦੀ, ਜਿਹੜੀ ਸਿੱਧੀ ਆ ਗੱਬੇ ਉਹ ਵੀ ਤਕੜੀ
ਹੂੰ ਵਾਹ ਜੀ ਵਾਹ। ਆਹ ਦੇਖੋ ਬਾਈ, ਆਪਾਂ ਨੇ ਰੜੇ 'ਚ ਬੀਜੀ ਹੋਈ ਆ। ਮਜਾਲ ਆ ਤਾਂ, ਮਜਾਲ ਆ ਕਿਤੇ ਧਰਤੀ ਦਿਖ ਵੀ ਜਾਵੇ।
ਉਰੇ ਹੁਣ ਹੈ ਹੀ ਨਹੀਂ ਕੋਈ ਵੀ ਸਾਈਡ ਉਹ ਕਰਿਆ ਵਾ। ਅੱਛਾ, ਇਹਨਾਂ ਹਲੇ ਫਰਕ ਪਾਇਆ ਵਾ ਤੇਰੀ ਡੌਲ ਨੇ, ਜਿੰਦੇ ਵਾਲੀ ਗੱਲ ਜਿਹੜੀ ਪਾਈ ਵੀ ਤੈਂ, ਉਹ ਚੱਕ ਦਿੰਦਾ ਫਿਰ।
ਕਿਹੜੀ ਨੇ? ਆਹ ਦੇਖੋ ਜਿੰਦੇ ਵਾਲੀ ਨਾਲ ਆ ਜਿਹੜੀ ਵਿੱਚ ਜੰਮੀ ਹੋਈ ਹੈ ਨਾ, ਇਹ ਡੈਡੀ ਨੇ ਕੇਰ ਕੇ ਮਿੱਟੀ ਪਾਤੀ ਦੀ।
ਹਾਂ, ਤਾਂ ਹੀ ਜੰਮੇ ਨਹੀਂ ਇੱਥੇ, ਤੈਨੂੰ ਦਿਖਾਣ ਤੱਕੀ ਦਿਖਣੀ ਦੀ ਵਿੱਚ।
ਹਾਂ, ਡੈਡੀ ਦੋ ਦਿਨ ਲੱਗਿਆ ਰਿਹਾ।
ਆਹੋ, ਫਿਰ ਉਹਨੂੰ ਪਤਾ ਵੀ ਚੱਕ ਲਈ ਡੌਲ।
ਹਾਂ,
ਅਰੇ ਉਹ ਛਿੱਦਾ ਬੂਟਾ ਦੇਖ, ਸਾਰੇ ਬੂਟੇ ਕਾਮਯਾਬ ਆ ਸਿਰੇ ਤੱਕ ਹੈ ਨਾ।
ਆ ਆ ਦੇਖੋ ਬਾਈ, ਆ ਬੱਲੇ ਬੱਲੇ, ਇਹ ਜੀ ਕਣਕ ਹੋਵੇ ਮੈਂ ਕਹਿੰਦਾ।
ਲੈ ਆਹ ਸਿੱਧੀ ਦਾ ਹੀ ਫਰਕ ਹੈ।
ਹੂੰ
ਜੱਗੇ ਦੇ ਦੇਖੀ ਮੈਂ ਉਦੋਂ, ਜੱਗੇ ਦੇ ਤਾਂ ਹਿਓ ਬਹੁਤ ਹੈ।
ਹੂੰ
ਜੱਗੇ ਦਾ ਆਦਾ ਸਾਢੇ ਸੱਤ ਸੱਤ ਅੱਠ ਟੱਕੇ ਸੀ ਕਿਸੇ ਦੇ ਬਹੁਤ ਹੈ, ਉਹਦੇ ਪੰਜਾਹ ਪੰਜਾਹ ਟੱਕੇ।
ਹੂੰ ਸਿੱਧੀ ਆ ਫਿਰ ਉਹ।
ਸਿੱਧੀ ਨੂੰ ਬੀਜ ਇਹ ਜਿਹਾ ਸੱਤ ਕਿਲੋ ਕਹਿੰਦਾ ਬੀਜ ਪਾਇਆ, ਆਇਓ ਪਈ ਥੱਲੇ ਇੱਕ ਜਾਲ ਹੈ, ਕਾਲੀ ਨਹੀਂ ਹੈਗੀ, ਹੈ ਦੂਜੋ ਹੈ।
ਹੂੰ ਉਹ ਤਾਂ ਉਹ ਕਾਲੀ ਤਾਂ ਨਹੀਂ ਹੈਗੀ? ਕਾਲੀ ਉਹ ਵੀ ਲਿਟਕੇ ਹੀ ਚੱਲਦੀ ਥੱਲੇ।
ਬਹੁਤ ਉਹ ਹੈ ਕਣਕ ਜਿੰਨੀ ਕਹਿ ਦਵਾਂ ਮੈਂ।
ਹੂੰ ਜਿੰਨੀ ਕਹਿ ਦੂੰ ਮੈਂ।
ਨਾਲੇ ਕਹਿੰਦਾ ਦੋ ਵਾਰ, ਇੱਕ ਵਾਰ ਮੈਂ ਪਾਣੀ ਦਾ ਭਰ ਲਿਆ, ਕਹਿੰਦਾ ਇੱਕ ਵਾਰ ਇਹਨਾਂ ਨੇ ਭਰਤੀ ਲਾ ਗੁਆਂਢੀ ਨੇ, ਦੋ ਵਾਰ ਪਾਣੀ ਗੱਲ ਵੀ ਭਰ ਲਈ।
ਅੱਛਾ, ਆ ਊਂ ਤਾਂ ਬਹੁਤ ਜੰਮੀ ਹੋਈ ਆ, ਦਿਖਦਾ ਹੀ ਨਹੀਂ ਕੁਛ ਇਹਦਾ ਤਾਂ।
ਕਣਕ ਤਾਂ ਬਹੁਤ ਆਹ ਆਹ ਕਦੇ ਕਣਕ ਘੱਟ ਹੈ, ਆਹ ਤਾਂ ਕਣਕ ਵਾਧੂ ਹੈ, ਪਰ ਫਰਕ ਹੈਗਾ ਹੈ।
ਹਾਂ, ਵਾਧੂ ਆ। ਦਰਅਸਲ ਚਾਹੀਦੀ ਕਣਕ ਉੱਕਣਾ ਬਾਈ, ਕਣਕ ਚਾਹੀਦੀ ਉੱਕਣਾ ਹੀ ਸਿੱਧੀ ਫਿੱਧੀ ਜੀ, ਹੈਨਾ।
ਹਾਂ, ਹੁਣ ਇਹਦੇ 'ਚ ਦੇਖਾ ਚਰੀ ਵਾਲੇ ਜਾਂ ਚਰੀ ਵਾਲਾ ਖੇਤ ਦੀ ਜਾਨ ਜੀ ਕੱਢ ਦਿੰਦਾ, ਇਹਦਾ ਰੰਗ ਦਾ ਫਰਕ ਪਿਆ ਵਾ।
ਹੂੰ ਆਹ ਦੇਖੋ ਬਾਈ, ਆਹ ਤੁਹਾਨੂੰ ਆਪੇ ਦਿਖ ਜਾਣਾ।
ਆ ਉਹਦੇ ਵਿੱਚੇ ਸਾਰਾ ਕੁਛ ਪਿਆ ਵਾ,
ਆਹ ਹੈਗਾ ਪਲੱਕ ਪਰ ਤੇ ਆਹ ਹੈਗਾ ਕਾਲਸ ਪਰ।
ਇਹਦਾ ਪਿਆ ਕਾਲਾ ਹੱਪ ਵਰਗਾ।
ਇਹ ਬਾਈ ਨਜ਼ਾਰਾ ਕਿਆ ਏ, ਉਹ ਚ ਪਰਾਲੀ ਵਿੱਚ ਆ। ਚਲੋ ਮਾਸੜ ਹੈ ਤਾਂ ਖਾਦੇ ਆ ਉਹ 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 ਹੈਗੇ ਧਾਨ ਵਾਲੇ ਖੇਤ, ਆਹ ਚਰੀ ਵਾਲੇ।
ਖਾਦੇ ਆ ਇਹ ਹੁਣ ਆ ਤੇਰੇ ਸਾਹਮਣੇ ਖਾਦੇ ਪਈ ਆ ਹੁਣ ਆ ਵਿੱਚੇ ਗੱਲ ਨਹੀਂ ਪਾਣੀ ਕਹਿੰਦਾ ਉਹ ਦੇਖਦਾ ਕਹੀ ਜੀ ਪਈ ਵਿੱਚ ਆਏਂ ਜਿਕਣਾ ਕੋਰਾ ਪਿਆ ਹੁੰਦਾ ਖੇਤ 'ਚ, ਐ ਜਮੀ ਪਈ ਥੱਲੇ।
ਹੂੰ ਆਹ ਦੇਖੋ
ਹੁਣ ਇਹਦੀ ਖਾ ਖਾਦੇ ਬਣਨੀ, ਜਿਹੜੀਆਂ ਖੁੰਬਾਂ ਖੰਭਾਂ ਜਿਹੀਆਂ ਹੁੰਦੀਆਂ ਇਹਦੇ ਪਰੇ ਪਲਦੀਆਂ, ਉਹ ਥੱਲੇ ਤੇ ਖਰਾ ਕੇ ਇਹਦੇ ਵਿੱਚ ਜਾਂਦੀ।
ਹੋਰ ਇਹਨਾਂ ਪਰੇ ਪਲਦੀਆਂ। ਐ ਮੈਨੂੰ ਖੇਤ ਦਾ ਜ਼ਿਆਦਾ ਡਾਊਟ ਤਾਂ ਮੈਂ ਹੁਣ ਮੈਂ ਕਿਹਾ ਭਰਨਾ ਨਹੀਂ ਹੈਗਾ, ਪਰ ਇਹ ਉਹਦੇ ਨਾਲ ਵੀ ਲੋਟ ਭਰਿਆ।
ਇਹ ਤਾਂ ਉਹਦੇ ਨਾਲ ਦਾ ਵੀ ਲੋਟ ਹੈ, ਇਹ ਤਾਂ ਕਦੇ ਤੱਗੀ ਰਹੀ ਉਹਨਾਂ ਦੀ।
ਹਾਂ, ਆਹ ਐਨ ਬਣ ਗਿਆ।
ਹਾਂ,
ਮੈਂ ਥੱਲੇ ਜਾ ਉਹ ਦੇਖਿਆ ਤਾਂ
ਇਹ ਚਾਰ ਵਿੱਘੇ ਤੋਂ ਹੈ।
ਇਹ ਤਿੰਨ ਆ ਜੀ, ਤਿੰਨ ਇਹ ਆ, ਦੋ ਆਏ, ਪੰਜ ਢਾਈ ਆਏ, ਡੇਢ ਆ ਉਹ ਆ, ਕੁੱਲ ਮਿਲਾ ਕੇ ਨਾ ਆਪਣੀ ਆਪਣੀ।
ਅੱਛਾ, ਤਿੰਨ ਹੈ, ਠੀਕ ਹੈ। ਹਾਂ, ਢਾਈ ਆਹ ਢਾਈ ਉਹ ਸੁਣਿਆ ਆਪਣੀ ਢਾਈ ਆਹ ਆਹ ਤਿੰਨ ਹੈ।
ਹਾਂ, ਆ ਤਿੰਨ।
ਯਾਰ ਤੂੰ ਕਰੇ ਇੱਥੇ ਅਲਝਾਈ ਜਾਂਦਾ, ਮੈਂ ਕਹਿੰਦਾ ਆਹ ਵੱਧ ਲੱਗਦਾ ਮੈਨੂੰ ਇਹਦੇ ਨਾਲ ਤੇ ਢਾਈ ਨਾਲ ਤੇ।
ਹਾਂ, ਕਿਹੜਾ? ਨਹੀਂ, ਆ ਦੋ ਆ, ਆ ਢਾਈ ਆ।
ਹਾਂ, ਆਹੋ ਮੇਰਾ ਢਾਈ ਦੇ ਨਾਲ ਤੇ ਦੁੱਗਣਾ ਬਾਅਦ ਪਈ ਕਿੱਥੇ ਲਾਮ ਇਹਦੀ ਉਹ ਪਈ ਹੈ ਚਰਾਈ ਇਹਦੀ ਇਹਦੇ ਨਾਲ ਤੇ ਮੈਨੂੰ ਵੱਧ ਲੱਗਦੀ ਮਾੜੀ
ਨਹੀਂ ਨਹੀਂ ਮਾਸੜ,
ਉਹੀ ਲੱਗੀ ਜਾਂਦਾ।
ਊਂ ਹੀ ਲੱਗੀ ਜਾਂਦਾ ਤੈਨੂੰ, ਲੰਬਾਈ ਜ਼ਿਆਦਾ ਕਰਕੇ ਲੱਗੀ ਜਾਂਦਾ।
ਦੇਖ ਲੈ
ਨਹੀਂ।
ਯਾਰ, ਕਣਕਾਂ ਤਾਂ ਵਧੀਆ ਐਤਕੀ, ਜਿਹੜਾ ਮੌਸਮ ਹੈ ਨਾ ਇਹ ਵੀ ਠੰਡਾ ਰਿਹਾ, ਉਹਦੇ ਕਰਕੇ ਵੀ ਹੈਗਾ।
ਹੂੰ ਹੂੰ ਇਹ ਵੀ ਆ।
ਹਾਂ, ਮੌਸਮ ਵੀ ਬਹੁਤ ਵਧੀਆ ਰਿਹਾ ਇਹਨਾਂ ਵਾਸਤੇ। ਅੱਗੇ ਪਿੱਛੇ ਗਰਮੀ ਆ ਗਈ ਤੀ, ਇੱਕ ਲੱਖ ਨਾਲੀਆਂ ਚੜ੍ਹ ਗਈਆਂ ਦੀਆਂ, ਫਿਰ ਉਹਦੇ ਵਿੱਚ ਨੁਕਸਾਨ ਹੈ ਜ਼ਿਮੀਂਦਾਰ ਦਾ ਹੋ ਜਾਂਦਾ, ਫਿਰ ਝਾੜ ਘੱਟ ਜਾਂਦੀ।
ਹੂੰ ਹਾਂ, ਮੈਂ ਕਹਿੰਦਾ ਇਹ ਯਾਰ ਰੇਹ ਪਾ ਦਵਾਂ ਇਹ ਚ,
ਇਹ ਚ ਕਿੰਨਾ ਪੈ ਗਿਆ ਰੇ ਦੇਖ ਲਾ ਹੁਣ।
ਦੋ ਥੈਲੇ ਪਾਏ ਹਜੇ, ਮੈਂ ਦੋ ਦੀ ਐਵਰੇਜ ਕਿੱਲੇ ਦੀ।
ਦੋ ਪੈ ਗਏ ਫਿਰ ਤਾਂ ਠੀਕ ਹੈ, ਠੀਕ ਆ। ਹੁਣ ਅਸੀਂ ਤਾਂ ਪਾ ਤੇ ਠੰਡ ਦੀ ਕਰਕੇ ਰੁਕੀ ਵੀ, ਤੇਰੇ ਤਾਂ ਸੋਹਣੀ ਚੱਲੀ ਵੀ ਹੈ, ਹੁਣ ਤਾਂ ਲੋੜ ਵੀ ਨਹੀਂ ਹੈਗੀ।
ਮੈਂ ਕਹਿੰਦਾ ਇਹ ਚ ਪਾ ਦਵਾਂ, ਇਹ ਪੀਲੀ ਜੀ ਆ ਹਨਾ।
ਇਹ ਚ ਪਾ ਦੇ, ਇਹ ਚ ਪਾ ਦੇ, ਪੀਲੀ ਵੀ ਨਹੀਂ, ਇਹਦਾ ਹਲੇ ਕੱਦ ਵੀ ਹੈਗਾ ਥੱਲੇ, ਰੇਹ ਝੱਲਣ ਜੋਗੀ ਹੈਗਾ।
ਹਾਂ, ਇਹ ਤਾਂ ਇਹਦੇ ਪਰ ਤਾਂ ਰੇ ਇਹਦੇ ਪਰੇ ਰਹਿ ਜਾਣਾ ਉੱਪਰ।
ਪਾਉਣਾ ਤਾਂ ਇਹਨਾਂ ਅੱਧਾ ਤਾਂ ਥੈਲਾ ਪਾ ਵੀ ਦੇ, ਕੁਛ ਨਹੀਂ ਕਹਿੰਦਾ ਹੈਗਾ, ਅੱਧਾ ਤਾਂ ਥੈਲਾ ਗੇਰ ਦੇ।
ਅੱਛਾ।
ਹਾਂ, ਅਸੀਂ ਮੈਂ ਹੁਣ ਤੱਕ ਪਹਿਲਾਂ ਰੇਹ ਪਾਉਂਦਾ ਰਿਹਾ, ਅੱਧਾ ਥੈਲਾ ਹੀ ਪਾਉਂਦਾ ਤਾ, ਇਕੱਠਾ ਨਹੀਂ ਪਾਉਣਾ।
ਹਾਂ, ਵੀ ਇਕੱਠਾ ਨਹੀਂ ਪਾਉਣਾ।
ਜੇ ਥੈਲਾ ਪਾ ਦੇ ਉਹ ਵੀ ਉਨਾ ਹੀ ਕੰਮ ਕਰਦਾ, ਅੱਧਾ ਵੀ ਉਨਾ ਹੀ ਕਰਦਾ ਤਾ।
ਹੂੰ।
ਪਾ ਚਾਰ ਵਾਰ ਦੇਣੇ, ਦੋ ਪਾਉਣੇ ਦੋ ਥੈਲੇ ਹੀ ਹੁੰਦੇ ਤੇ, ਹੁਣ ਦੋ ਵਾਰ ਨਿਬੇੜ ਦਿੰਦੇ ਆ ਜਾਂ ਚਾਰ ਵਾਰ ਪਾਉਣਾ, ਅੱਧਾ ਥੈਲਾ ਵੀ ਉਨਾ ਹੀ ਕੰਮ ਕਰ ਦਿੰਦਾ, ਸਮਝਿਆ?
ਅੱਛਾ। ਹੂੰ। ਆਹੋ। ਹੂੰ।
ਵੀ ਗੇਰ ਨਾਲ ਅੱਧਾ ਅੱਧਾ ਥੈਲਾ ਗੇਰਦੀਆਂ ਨੇ, ਜੇ ਐ ਥੋੜ੍ਹਾ ਜਿਹਾ ਵੱਧ ਪਾ ਦੇ।
ਗੇਰ। ਬਾਕੀ ਬਾਈ ਠੀਕ ਆ ਆਪਣਾ ਸਿਸਟਮ, ਜਿਕਣਾ ਕਹੀ ਗਏ ਵੀ ਪਰਾਲੀ ਚਕਾ ਦੇ।
ਨਹੀਂ ਬਹੁਤ ਵਧੀਆ ਆਪਣਾ ਗਿਆ ਸਾਰਿਆਂ ਦੇ ਬਾਈ, ਕਣਕ ਸਭ ਦੇ ਵਧੀਆ।
ਨਹੀਂ ਮੈਂ ਕਿਹਾ ਊਂ ਤਾਂ ਠੀਕ ਆ ਵੀ ਜਿਕਣਾ ਕਹਿੰਦੇ ਵੀ ਪਰਾਲੀ ਚਕਾ ਦੇ ਤੇ ਫੁੱਦੂ ਕੰਮ ਕਰ ਲਿਆ, ਐਂ ਕਰ ਲਿਆ, ਤੇ ਲੋਟ ਆ ਕੰਮ ਆਪਣਾ।
ਹਾਂ ਵਧੀਆ, ਹਾਂ ਨਹੀਂ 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 ਠੀਕ ਆ।
ਠੀਕ ਆ, ਬਾਕੀ ਹਜੇ ਅੱਧ।
ਵੀ ਜੇ ਚਕਾ ਵੀ ਹੋ ਜਵੇ ਉਹ ਵੀ ਵਧੀਆ। ਅਸੀਂ ਕਹਿੰਦੇ ਗੱਠਾਂ ਜਿਹੀਆਂ ਬੰਨੇ, ਜਿੱਥੇ ਗੱਠਾਂ ਬੰਨੋਗੇ ਵਧੀਆ ਬਣ ਗਏ ਖੇਤ, ਹੋਰ ਸਫਾਈ ਹੋ ਜਾਂਦੀ ਹੈ।
ਹਾਂ। ਹੂੰ। ਉਹ ਮੀਂਹ ਪੈ ਗਿਆ ਨਾ ਫਿਰ ਉਹਨੂੰ ਤਾਂ ਨਹੀਂ ਚੱਕੀ।
ਹਾਂ ਵੀ ਇੱਕਣਾ ਹੋ ਜਾਂਦਾ।
ਹੂੰ।
ਬਾਕੀ ਤੇਰਾ ਰੱਬ ਭਲਾ ਕਰੇ ਵੀ ਐਤਕੀ ਕਣਕਾਂ ਠੀਕ ਆ, ਕਣਕਾਂ ਪਿੱਛੇ ਧਾਨਾਂ ਦਾ ਵੀ ਝਾੜ ਚਲੋ ਵਧੀਆ, ਵਿਕਣ ਵਿੱਚ ਥੋੜ੍ਹੀ ਜਿਹੀ ਦਿੱਕਤ ਰਹੀ ਆ, ਵੀ ਸਾਰਾ ਕੁਝ ਲੋਟ ਹੋ ਗਿਆ।
ਹਾਂ। ਹਾਂ।
ਉਹ ਤੋਂ ਪਹਿਲਾਂ ਕਣਕ ਦਾ ਵੀ ਝਾੜ ਵੀ ਵਧੀਆ ਰਿਹਾ।
ਹਾਂ, ਉਹ ਚ ਵੀ ਚੌਵੀ ਚੌਵੀ ਦਾ ਨਿਕਲਿਆ।
ਹਾਂ ਵੀ ਹੁਣ ਤਿੰਨ ਚਾਰ ਸਾਲ ਹੋ ਗਏ ਫਸਲਾਂ ਵਧੀਆ ਨਿਕਲਦੀਆਂ, ਇੱਕਣ ਚਾਹੀਦਾ ਥੋੜ੍ਹਾ ਜਿਹਾ।
ਹਾਂ, ਤਾਂ ਹੀ ਬਣਦਾ ਕੁਛ ਮਾਸੜ।
ਹੁਣ ਵੇਚਣੇ ਵਿੱਚ ਦਿੱਕਤ ਰਹੀ ਪਿੱਛੇ, ਨਹੀਂ ਵਧੀਆ ਝਾੜ ਤੇ ਜੇ ਕਿਤੇ ਨਾ ਗਿਰਦੇ ਧਾਨ, ਮੈਂ ਕਹਿੰਦਾ ਇਹ ਇੰਨਾ ਅਸੀਂ ਝਾੜ ਕੇ ਦੇਖੇ ਸੈਂਤੀ ਸੈਂਤੀ ਸੱਤੀ ਸੱਤੀ ਕਾਊਂਟ ਹੋ ਜਾਂਦੇ, ਪਰ ਫੇਰ ਵੀ ਨਿਕਲੇ ਆ।
ਹੂੰ। ਹੋਰ ਆ ਮੇਰੀ ਹਫਤਾ ਰੋਲੀ ਗਈ ਘਰਾਂ, ਫਿਰ ਵੀ ਨਿਕਲ ਕੇ ਨਹੀਂ ਨਿਕਲ ਗਈ, ਛੱਤੀ ਦਾ ਆਇਆ ਮੇਰੇ।
ਹਾਂ ਬਹੁਤ ਵਜਨ ਦਿੱਤਾ ਬਾਈ ਧਾਨਾਂ ਨੇ।
ਹੂੰ, ਚਲੋ ਚੱਲਦੇ ਆ ਬਾਕੀ ਬਾਈ।
ਹਾਂ
ਤਿੰਨ ਵੱਜ ਗਏ, ਹੁਣ ਦੇਖੀਏ ਡੰਗਰਾਂ ਵੱਲ ਨੂੰ। ਹੈ ਮਾਸੜ?
ਡੰਗਰਾਂ ਦਾ ਤਾਂ ਜ਼ਰੂਰੀ ਆ ਬਾਈ, ਉਹਨਾਂ ਦਾ ਕਰਨਾ ਹੀ ਪੈਣਾ ਸੁੱਕ ਗੱਲਾਂ ਦਾ
ਉਹਨਾਂ ਥੱਲੇ ਸੁੱਕ ਗਿੱਲ ਆਦਿ ਜਿਹੜੇ ਕਾਹ ਸਾਈਡ ਰਿਹਾ ਹੋਇਆ, ਐਨ ਦੂਰ ਤੇ ਹੀ ਦਿਖਦਾ।
ਕਰਨਾ ਪੈਣਾ ਹੀਲਾ ਉਹਨਾਂ ਦਾ।
ਬਾਕੀ ਬਾਈ ਲੋਟ ਆ ਪਰਾਲੀ ਵਾਲਾ ਕੰਮ। ਇਹ ਤਾਂ ਇੱਕ ਨਾ ਮਾਸੜ ਹੋਰ ਕਰੇ। ਚੱਲ ਆਪਣੇ ਕੋਲ ਤਾਂ ਹੈ ਨਹੀਂ ਹੁਣ, ਉਹ ਗੱਲ ਆ ਇੱਕ, ਜਿੱਦਣ ਤਾਂ ਵਢਾ ਲਈ ਜੇ ਆਪਣੀ ਕਿਆ ਹੁੰਦੀ ਆ ਧਾਨ ਵਢਾ ਲੇ, ਇਹਨੂੰ ਸੁਪਰ ਸੀਡਰ ਨਾਲ ਵਾਹ ਦੇ, ਵਾਹ ਕੇ ਰੌਣੀ ਕਰ, ਫੇਰ ਚੇ ਬਾਦੂ ਬਾਅਦ ਚੋਂ ਡਰਿਲ ਕਰ ਲਾ।
ਹਾਂ ਆਹੋ ਵਾਹ ਕੇ ਲਾਉਣੀ ਕਰੇ ਵੀ ਠੀਕ ਹੈ।
ਠੀਕ ਨੀ?
ਹਾਂ ਤਾਂ ਹੁਣ ਤਵੀਆਂ ਦੀ ਪਾੜ ਜੇ ਪੈ ਜਾਵੇ ਕਿਤੇ ਬਸ।
ਪਾਣੀ ਲੱਜ ਜਵੇ ਇਹਨੂੰ, ਗਲ ਜਵੇ। ਚਲੋ ਬਾਕੀ ਬਾਈ ਠੀਕ ਆ ਜੀ, ਚੱਲਦੇ ਆ ਹੁਣ ਘਰ ਨੂੰ।